ਕਾਦੀਆਂ ਦੇ ਬਸਰਾਵਾ ਅੱਡੇ ਤੋਂ ਇੱਕ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮੋਟਰਸਾਈਕਲ ਸਵਾਰ ਅਤੇ ਕਾਰ ਦੀ ਆਪਸ ਵਿੱਚ ਟੱਕਰ ਹੋ ਗਈ ਹੈ ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਦਾ ਸਮਾਂਚਾਰ ਪ੍ਰਾਪਤ ਹੋਇਆ ਮਿਲੀ ਜਾਣਕਾਰੀ ਅਨੁਸਾਰ ਇੱਕ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਹਰਚੋਵਾਲ ਤੋਂ ਬਟਾਲਾ ਰੋਡ ਤੇ ਜਾ ਰਹੇ ਸੀ ਜਦ ਕਿ ਦੂਜੇ ਪਾਸੇ ਤੋਂ ਆ ਰਹੀ ਕਾਰ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ ਜਿਸ ਨਾਲ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਜਦ ਕਿ ਬਾਕੀ ਜ਼ਖਮੀਆਂ ਨੂੰ ਬਟਾਲਾ ਸਰਕਾਰੀ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਮ੍ਰਿਤਕ ਦੀ ਪਹਿਚਾਨ ਜੋਨ ਮਸੀਹ ਪੁੱਤਰ ਅਸ਼ੋਕ ਮਸੀਹ ਪਿੰਡ ਭਾਮੜੀ ਵਜੋਂ ਹੋਈ ਹੈ سدي نه سدي نه سدي نه ਇਹ ਗੱਲ ਹੈ ਕਿ ਗੱਡੀ ਜਾ ਰਹੀ ਸੀ ਟਿਕਟਣਾ ਟਿਕਟਣਾ ਸਰ ਇਸ ਤਰ੍ਹਾਂ ਐਪੀਏ 9 10 ਵਜੇ ਦੇ ਕਰੀਬ ਦੀ ਗੱਲ ਆ ਇਹ ਜਾ ਰਹੇ ਆਪਣੇ ਕੰਮ ਤੇ ਰਸਤੇ 'ਚ ਕਿ ਅਚਾਨਕ ਇਹਨਾਂ ਦੇ ਗੱਡੀ ਇੱਕ ਗੱਡੀ ਆਈ ਤੇ ਐਕਸੀਡੈਂਟ ਹੋ ਗਿਆ ਬਹੁਤ ਜ਼ਬਰਦਸਤ ਸੀ ਜਿਹੜਾ ਕਿ ਮੌਕੇ ਤੇ ਉੱਥੇ ਮੌਤ ਹੋ ਗਈ ਤੇ ਦੋਵੇਂ ਜਾਨੀ ਲੱਤਾਂ ਦੇ ਡੈਡੀ ਦੀ ਇੱਕ ਸਾਡਾ ਭਤੀਜਾ ਹੋਰ ਦੂਸਰਾ ਹੈਗਾ ਉਹਦੀ ਵੀ ਨਾਲ ਮੌਕੇ ਤੇ ਉਥੇ ਲੱਤ ਟੁੱਟ ਗਈ ਤੇ ਹਸਪੀਟਲ ਲਿਆਂਦਾ ਗਿਆ ਹੁਣ ਮੰਡੇ ਰੈੱਡ ਬੋਡੀ ਸਿਚੂ ਤੇ ਅਸਟਾਈਮ ਉਹਨੂੰ ਹੀ ਪੋਸਟ ਮਾਰਨ ਲੈ ਕੇ ਜਾ ਰਹੇ ਆ ਅਸੀਂ ਚਾਹੁੰਦੇ ਆ ਕਿ ਸਾਡੀ ਇਸ ਤੋਂ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਦੇ ਖਿਲਾਫ ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਮੁੰਡੇ ਦਾ ਜੌਨ ਮਸੀ ਪੁੱਤਰ ਅਸ਼ੋਕ ਮਸੀ ਉਮਰ 25-26 ਸਾਲ ਪਿੰਡ ਪਾਮੜੀ ਜੇ ਜਿੱਥੇ ਇਕੱਠਾ ਹੋਇਆ ਇਹ ਜੀ ਆਪਣੇ ਇਹਨਾਂ ਦੇ ਫਾਜ਼ਲ ਸਾਹਿਬ ਜੀ ਲਈ ਛੱਡਣ ਜਾ ਰਹੇ ਸੀ ਕੰਮ ਤੇ ਮੁੰਡਾ ਜਾ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆ ਰਹੀ ਸੀ ਤੇ ਉਹਨਾਂ ਨਾਲ ਟਕਰੋ ਗਈ ਇਹਨਾਂ ਦੀ ਤੇ ਜਿਹਦੀ ਕਰਕੇ ਇੱਕ ਕੀ ਹੈ ਨਾਮ ਜਿਹਦਾ ਉਹ ਡੈਥ ਹੋ ਚੁਕੀ ਆ ਤੇ ਦੋ ਸੀਰੀਅਸ ਨੇ ਮੋਰਚਲ ਦੇ ਸੀ ਅਗਿਓ ਗੱਡੀ ਕਾਰ ਵਾਲੇ ਸੀ ਉਹਨਾਂ ਦੇ ਟਕਰੋ ਗਈ ਉਹਨਾਂ ਨਾਲ ਨਸਕਿਲ ਹੋਇਆ ਕੀ ਜਾਣਦਾ ਪਤਨਾ ਕੋਈ ਬਸ ਕੋਜੇ ਫੋਨ ਆ ਕਿਸੇ 11% ਤੇ ਬਸਰਾਮਾ ਦਾ ਜਿਹੜਾ ਮੇਨ ਅੱਡਾ ਹੈਗਾ ਤੇ ਗੁਰਦੁਆਰੇ ਦੇ ਨੇੜੇ ਇੱਕ ਕਾਰ ਤੇ ਮੋਟਰਸਾਈਕਲ ਦਾ ਜੜਾ ਵਾ ਉਹ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਪਹੁੰਚੇ ਉਹਦੇ ਵਿੱਚ ਐਕਸੀਡੈਂਟ ਨਾਲ ਜਿਹੜਾ ਇੱਕ ਬੰਦੇ ਦੀ ਜਿਹੜਾ ਮੋਟਰਸਾਈਕਲ ਸਵਾਰ ਸੀ ਜੇ ਇੱਕ ਬੰਦੇ ਦੀ ਮੌਤ ਹੋ ਗਈ ਹੈ ਜਿਹਦਾ ਨਾਮ ਜੋਨਾ ਵਾਸੀ ਭਾਮੜੀ ਹੈ ਤੇ ਇੱਕ ਉਹਦਾ ਲੜਕਾ ਸੀ ਤੇ ਇੱਕ ਉਹਦੇ ਪਿੰਡ ਦਾ ਹੋਰ ਸੀਗਾ ਤਿੰਨ ਜਣੇ ਇਸ ਮੋਟਰਸਾਈਕਲ ਤੇ ਸਵਾਰ ਤੇ ਉਹਨਾਂ ਦੋਵਾਂ ਦੀਆਂ ਜੜੀਆਂ ਵਾ ਉਹ ਐਕਸੀਡੈਂਟ ਨਾਲ ਲੱਤਾਂ ਟੁੱਟੀਆਂ ਨੇ ਤੇ ਜਿਹੜਾ ਜਿਹਦੀ ਮੌਤ ਹੋਈ ਹੈ ਉਹਨੂੰ ਆਪਾਂ ਜਿਹੜਾ ਪੋਸਟਮਾਰਟਮ ਲਈ ਸਿਵਲਰ ਤੋਂ ਤਾਲੇ ਡੱਡ ਹੌਚੇ ਅਭੀਂ ਰੱਡਪਾਟਿਕ ਜਮਾ ਕਰਾ ਆ ਜੋ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋ ਸਕੇ ਤੇ ਦੂਜੇ ਜਿਹੜੇ ਉੱਥੇ ਸੀਗੇ ਗੋਲਜਨ ਸੌਰੀ ਦੂਜੇ ਜਿਹੜੇ ਦੋਵੇਂ ਆਦਮੀ ਜਿਨ੍ਹਾਂ ਦਾ ਐਕਸੀਡੈਂਟ ਨਾਲ ਲੱਤਾਂ ਵਗੈਰਾ ਫ੍ਰੈਕਚਰ ਹੋਈਆਂ ਨੇ ਉਹਨਾਂ ਦੇ ਡਾਕਟਰ ਸਾਹਿਬ ਤੋਂ رائے ਲੈ ਕੇ ਬਿਆਨ ਲਿਖ ਕੇ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ